ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਸ਼ਿਮਲੇ ਤੋਂ ਜਦੋਂ ਵਾਪਸ ਆ ਰਹੇ ਸੀ ਤਾਂ ਅੱਜ ਅਸੀਂ ਪਹੁੰਚੇ ਯਾਦਵਿੰਦਰਾ ਗਾਰਡਨ ਪਿੰਜੌਰ, ਜਿਹਨੂੰ ਆਪਾਂ ਪਿੰਜੌਰ ਗਾਰਡਨ ਨਾਲ ਵੀ ਜਾਣਦੇ ਹਾਂ। ਠੀਕ ਹੈ ਜੀ। ਤੇ ਜਿੱਥੇ ਤੁਸੀਂ ਆ ਕੇ ਇੱਕ ਇਹਦਾ ਬਹੁਤ ਹੀ ਸਸਤੀ ਪਾਰਕਿੰਗ ਆ, ਪੰਜਾਹ ਰੁਪਏ ਦੇ ਵਿੱਚ ਇੱਕ ਕਾਰ ਪਾਰਕਿੰਗ ਹੁੰਦੀ ਆ ਤੇ ਪਰ ਪਰਸਨ ਪੱਚੀ ਰੁਪਏ ਦੀ ਟਿਕਟ ਆ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਅੰਦਰ ਦਾ ਸੀਨ ਕੀ ਹੈ, ਕੀ ਕੁਛ ਅੰਦਰ ਦੇਖਣ ਲਾਇਕ ਹੈ, ਕੀ ਨਹੀਂ। ਚਲੋ ਆਜੋ, ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਟਿਕਟ ਮਿਲਣੀ ਹੈ ਜੀ ਪੱਚੀ ਰੁਪਏ ਦੀ, ਪਰ ਹੈੱਡ ਪੱਚੀ ਰੁਪਏ ਟਿਕਟ ਹੈ। ਤੇ ਮੇਨ ਐਂਟਰੀਜ਼ ਇਹ ਪਿੰਜੌਰ ਗਾਰਡਨ ਦੇ ਅੰਦਰ ਦੇਖੋ ਯਾਰ, ਬਹੁਤ ਸੋਹਣਾ, ਗ੍ਰੀਨਰੀ ਬਹੁਤ ਜ਼ਿਆਦਾ, ਹਰਿਆਲੀ ਬਹੁਤ ਜ਼ਿਆਦਾ ਅੰਦਰ। ਬਾਕੀ ਸੋਹਣਾ ਵੀ ਬਹੁਤ ਬਣਿਆ ਹੋਇਆ। ਦੇਖੋ ਕਿੰਨੇ ਸੋਹਣੇ ਰੁੱਖ ਲਾਏ ਹੋਏ ਆ, ਕੀ ਕੁਛ ਹੈ ਉਹਦੇ ਬਾਰੇ ਵੀ ਸਾਰੀ ਅੰਦਰ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ। ਦੀਵਾਰਾਂ ਵੀ ਬਹੁਤ ਵੱਡੀਆਂ ਵੱਡੀਆਂ, ਐਂਟਰੀ ਬੜੀ ਸੋਹਣੀ ਬਣਾਈ ਹੋਈ ਹੈ, ਜਾਣੀ ਕਿ ਅੰਦਰ ਆਉਂਦਿਆਂ ਸਾਰ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਜੀ ਸ਼ੀਸ਼ ਮਹਿਲ। ਸ਼ੀਸ਼ ਮਹਿਲ ਦੀ ਐਂਟਰੀ ਹੈ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਚੀਜ਼ਾਂ ਨੇ ਅੰਦਰ ਇਹਦੇ ਵਿੱਚ। ਟੂਰਿਜ਼ਮ, ਹਰਿਆਣਾ ਟੂਰਿਜ਼ਮ ਦੇ ਵਿੱਚ ਆਉਂਦਾ। ਇਹਦੇ ਵਿੱਚ ਜਲ ਮਹਿਲ, ਫੂਡ ਕੋਰਟ, ਰੰਗ ਮਹਿਲ, ਰੈਸਟੋਰੈਂਟ ਐਂਡ ਬਾਰ, ਰਾਣੀ ਮਹਿਲ ਤੇ ਸ਼ੀਸ਼ ਮਹਿਲ। ਠੀਕ, ਕਹਿੰਦੇ ਰਾਜੇ ਦਾ ਹੁੰਦਾ ਸੀ ਸ਼ੀਸ਼ ਮਹਿਲ ਇਹੋ ਜਿਹਾ। ਇਹ ਉਹਦੀ ਝਲਕ ਹੈ ਪਿੰਜੌਰ ਗਾਰਡਨ ਦੇ ਵਿੱਚ। ਬਹੁਤ ਸੋਹਣੀ ਬਿਲਡਿੰਗ ਤਿਆਰ ਹੋਈ ਹੋਈ ਹੈ ਵੀ। ਅੰਦਰ ਦੀ ਇਹਦੇ ਐਂਟਰੀ ਬੰਦ ਆ ਕਹਿੰਦੇ, ਬਾਹਰ ਹੀ ਹੈ ਇਹਦੇ ਦੇਖਣ ਨੂੰ ਜੋ ਕੁਛ ਹੈ। ਇਹ ਰੰਗ ਮਹਿਲ, ਰੰਗ ਮਹਿਲ ਦੇਖੋ ਤੁਸੀਂ। ਇੱਕ ਗੱਲ ਨੋਟ ਕਰਨ ਵਾਲੀ ਯਾਰ, ਮਹਿਲ ਕੋਈ ਵੀ ਹੈ, ਚਾਹੇ ਸੀਸ ਮਹਿਲ ਹੈ ਚਾਹੇ ਰੰਗ ਮਹਿਲ ਹੈ, ਰੰਗ ਇਹਨਾਂ ਨੂੰ ਚਿੱਟਾ ਹੀ ਕੀਤਾ ਹੈ। ਹੁਣ ਰੰਗ ਮਹਿਲ ਨੂੰ ਵੀ ਆ ਕਰੀਮ ਜਿਹਾ ਕਰਿਆ, ਦੇਖ ਲਓ, ਇਹਨੂੰ ਵੀ ਕਰੀਮ ਜਿਹਾ। ਬਾਕੀ ਇੱਕ ਹੈ ਕਿ ਸੀਸ ਮਹਿਲ ਦੇ ਜਿਹੜਾ ਕਿ ਐਂਟਰੀ ਸੀ ਉਹਦੇ 'ਚ ਪਾਣੀ ਨਹੀਂ ਸੀ ਹੈਗਾ ਬਾਈ, ਇਹਦੇ 'ਚ ਪਾਣੀ ਜ਼ਰੂਰ ਦਿੱਤਾ ਹੋਇਆ ਇਹਨਾਂ ਨੇ ਤੇ ਉੱਤੋਂ ਦੀ ਇੱਕ ਪੁਲ ਵੀ ਬਣਾ ਕੇ ਦਿੱਤਾ ਹੋਇਆ ਬਾਕੀ ਲੋਕੇਸ਼ਨ ਵੀ ਬਹੁਤ ਸੋਹਣੀ ਹੈ।
ਫੋਟੋ ਖਿੱਚਣ।
ਕਦੇ ਯਾਰ ਕੋਈ ਸ਼ਿਮਲੇ ਸਾਈਡ ਨੂੰ ਜਾਂਦਾ ਜਾਂ ਆਉਂਦਾ, ਇਹ ਗਾਰਡਨ ਦੇ ਵਿੱਚ ਜ਼ਰੂਰ ਵਿਜ਼ਿਟ ਕਰਿਆ ਕਰੋ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਨਾਲ, ਕਿਉਂਕਿ ਦੇਖਣ ਲਾਇਕ ਚੀਜ਼ਾਂ ਨੇ ਯਾਰ। ਤੁਹਾਨੂੰ ਦਿਖਾਉਂਦੇ ਜੀ ਰੰਗ ਮਹਿਲ ਦੇ ਬੈਕ ਸਾਈਡ ਤੇ ਕੀ ਆ। ਪਿੱਛੇ ਬਹੁਤ ਸੋਹਣੀ ਵਿਊ ਬਣਿਆ ਹੋਇਆ। ਦੇਖੋ ਪਹਿਲਾਂ ਤਾਂ ਥੱਲੇ ਦੇਖੋ ਤੇ ਕਿ ਫੁਹਾਰਾ ਚੱਲਦਾ ਪਿਆ, ਪਾਣੀ ਦੇਖੋ ਕਿੰਨਾ ਸਾਫ਼ ਹੈ ਯਾਰ ਵਿੱਚ ਇਹਦੇ। ਤੇ ਨਾਲ ਦੇਖੋ ਕਿੰਨੀ ਸੋਹਣੀ ਵਿਊ ਹੈ ਪਿੱਛੇ, ਕਿੰਨਾ ਸੋਹਣਾ। ਤੇ ਇਹ ਵਿਚਾਲੇ ਹੈ ਜੀ ਜਲ ਮਹਿਲ, ਜਿਹੜਾ ਤੁਸੀਂ ਪਹਿਲੀ ਬਿਲਡਿੰਗ ਦੇਖ ਰਹੇ ਹੋ, ਇਹ ਹੈ ਜਲ ਮਹਿਲ। ਇਹਦੇ ਵਿੱਚ ਕਹਿੰਦੇ ਠੰਡੀ ਹਵਾ ਆਉਂਦੀ ਹੈ ਚਾਰੇ ਪਾਸਿਓਂ, ਚਾਰੇ ਪਾਸੇ ਪਾਣੀ ਹੈ ਤੇ ਕਹਿੰਦੇ ਉਹਦੇ ਕਰਕੇ ਤੇ ਠੰਡੀ ਹਵਾ ਆਉਂਦੀ ਹੈ, ਤਾਂ ਕਰਕੇ ਇਹਨੂੰ ਜਲ ਮਹਿਲ ਕਿਹਾ ਜਾਂਦਾ। ਬਾਕੀ ਵਿਊ ਵੀ ਬਹੁਤ ਸੋਹਣਾ, ਲੋਕੇਸ਼ਨ ਬਹੁਤ ਸੋਹਣੀ ਹੈ। ਜੇ ਕਿਸੇ ਨੇ ਪ੍ਰੀ ਵੈਡਿੰਗ ਕਰਵਾਉਣੀ ਹੋਵੇ ਜਾਂ ਉੱਦਾਂ ਕੋਈ ਫੋਟੋ ਸ਼ੂਟ ਕਰਵਾਉਣਾ ਹੋਵੇ, ਉਹਦੇ ਲਈ ਬਹੁਤ ਸੋਹਣਾ ਵਿਊ ਹੈ ਇੱਥੇ। ਲੋਕੇਸ਼ਨ ਬਹੁਤ ਸੋਹਣੀ ਹੈ, ਗ੍ਰੀਨਰੀ ਬਹੁਤ ਜ਼ਿਆਦਾ ਇੱਧਰ ਵੀ, ਕਿ ਬਾਗ ਵਗੈਰਾ ਲੱਗੇ ਹੋਏ ਨੇ ਅਮਰੂਦਾਂ ਦੇ, ਅੰਬਾਂ ਦੇ। ਤਕਰੀਬਨ ਕਹਿਣ ਦੀ ਗੱਲ ਹੈ ਕਿ ਯਾਰ ਕਿ ਸਭ ਤੋਂ ਬੈਸਟ ਜਗ੍ਹਾ, ਬੈਸਟ ਲੋਕੇਸ਼ਨ ਕਿਹਾ ਜਾਵੇ ਘੁੰਮਣ ਫਿਰਨ ਲਈ ਵੀ ਪਿੰਜੌਰ ਗਾਰਡਨ।
ਆਪਾਂ ਆ ਕੇ ਥੱਲੇ ਦੇਖਿਆ ਯਾਰ, ਇੱਕ ਗੱਲ ਹੈ ਕਿ ਆਪਾਂ ਜਦੋਂ ਐਂਟਰੀ ਕੀਤੀ ਉਦੋਂ ਥੱਲੇ ਥੱਲੇ ਅਸੀਂ ਆ ਰਹੇ ਹਾਂ। ਬਾਕੀ ਲੋਕੇਸ਼ਨਾਂ ਵਧੀਆ ਨੇ, ਤਾਂ ਕਰਕੇ ਕਹਿੰਦੇ ਕਿ ਥੱਲੇ ਨੂੰ ਆਉਣਾ ਪੈ ਜਾਂਦਾ। ਇਹਦੇ ਵਿੱਚ ਵੀ ਪਾਣੀ ਛੱਡਿਆ, ਫੁਹਾਰੇ ਥੋੜ੍ਹੇ ਸਲੋ ਕਰੇ ਹੋਏ ਆ ਇਹਨਾਂ ਨੇ। ਤੁਹਾਨੂੰ ਦੱਸਿਆ ਕਿ ਲੋਕ ਪਬਲਿਕ ਬਹੁਤ ਆਈ ਹੋਈ ਹੈ ਦੇਖਣ। ਤੁਸੀਂ ਦੇਖ ਹੀ ਰਹੇ ਹੋ ਅੱਗੇ ਕਿ ਪਬਲਿਕ ਕਿੰਨੀ ਆਈ ਹੋਈ ਹੈ। ਕਿ ਯਾਰ ਜੇ ਗੱਲਬਾਤ ਹੈ ਤਾਂ ਹੀ ਲੋਕ ਇੱਧਰ ਆਉਂਦੇ, ਜੇ ਕਿ ਖਿੱਚ ਦਾ ਕੇਂਦਰ ਬਣਦੀਆਂ ਨੇ ਇਹ ਚੀਜ਼ਾਂ। ਤੁਸੀਂ ਤੇ ਇਹ ਲੋਕੇਸ਼ਨਾਂ ਤੇ ਜ਼ਰੂਰ ਆਇਆ ਕਰੋ ਯਾਰ। ਮੈਂ ਜਲ ਮਹਿਲ ਕੋਲ ਤੁਹਾਨੂੰ ਦਿਖਾਈਏ ਜਲ ਮਹਿਲ। ਤੇ ਇੱਕ ਇਹ ਗੱਲ ਜ਼ਰੂਰ ਹੈ ਯਾਰ, ਸਾਨੂੰ ਇਹ ਨਹੀਂ ਪਤਾ ਕਿ ਇਹ ਓਰੀਜਨਲ ਸੱਚੀ ਦਾ ਇੱਥੇ ਕੋਈ ਗੱਲਬਾਤ ਹੈ ਜਾਂ ਵੈਸੇ ਇੱਕ ਲੋਕੇਸ਼ਨਾਂ ਬਣਾਈਆਂ ਹੋਈਆਂ। ਜੇ ਕਿਸੇ ਮੇਰੇ ਵੀਰ ਨੂੰ ਗੱਲਬਾਤ ਦਾ ਪਤਾ ਹੋਵੇ ਤਾਂ ਕਮੈਂਟਾਂ ਜ਼ਰੂਰ ਦੱਸਿਓ। ਤੇ ਕਹਿੰਦੇ ਕਿ ਇਹ ਯਾਰ ਚਾਰੇ ਪਾਸੇ ਕਹਿੰਦੇ ਕਿ ਇਹਦੇ ਪਾਣੀ ਪਾਣੀ ਹੈ, ਇਹਦੇ ਕਰਕੇ ਇਹਨੂੰ ਜਲ ਮਹਿਲ ਕਹਿ ਕੇ ਹਵਾ ਇੱਥੇ ਠੰਡੀ ਆਉਂਦੀ ਹੈ ਕਹਿੰਦੇ ਪਾਣੀ ਕਰਕੇ। ਤਾਂ ਮਹਿਸੂਸ ਵੀ ਹੋ ਰਿਹਾ ਕਿਉਂਕਿ ਅਸੀਂ ਖੜ੍ਹੇ ਹਾਂ ਯਾਰ ਬਾਹਰਲੀ ਸਾਈਡ ਤੇ, ਹਵਾ ਨਾਲ ਕੁਛ ਮਹਿਸੂਸ ਹੋ ਰਿਹਾ ਕਿ ਠੰਡਾ ਠੰਡਾ। ਬਾਕੀ ਤੁਹਾਨੂੰ ਅੰਦਰ ਦੀ ਦਿਖਾਉਂਦੇ, ਅੱਗੇ ਜਾ ਕੇ ਵੀ ਦਿਖਾਉਂਦੇ ਹਾਂ ਤੁਹਾਨੂੰ। ਗਰਮੀ ਦੇ ਵਿੱਚ ਨਜ਼ਾਰਾ ਵੀ ਆਉਂਦਾ ਕਿਉਂਕਿ ਨਿੱਕੀਆਂ ਨਿੱਕੀਆਂ ਕਣੀਆਂ ਡਿੱਗਦੀਆਂ ਉੱਪਰ, ਫੀਲ ਹੋ ਰਿਹਾ ਕਿ ਇੱਦਾਂ ਕਿ ਸੱਚੀ ਕਿਤੇ ਬਰਸਾਤ ਹੋ ਰਹੀ ਹੈ, ਕਿ ਮੀਂਹ ਪੈ ਰਿਹਾ। ਇਹ ਹੈ ਜਲ ਮਹਿਲ, ਦੇਖੋ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਲਿਖਿਆ ਵੀ ਹੋਇਆ ਉੱਪਰ ਇੰਗਲਿਸ਼ ਤੇ ਉਰਦੂ ਦੇ ਵਿੱਚ ਲਿਖਿਆ ਜਲ ਮਹਿਲ। ਠੀਕ ਹੈ ਜੀ, ਇੱਧਰ ਇਹ ਐਂਟਰੀਜ਼ ਅੰਦਰ ਦਾ ਗੱਲਬਾਤ ਆ। ਤੇ ਖਾਨੇ ਜੇ ਕਾਫੀ ਬਣਾਏ ਹੋਏ ਆ ਅੰਦਰ, ਹੁਣ ਇਹ ਨਹੀਂ ਪਤਾ ਕਿਵੇਂ ਹੈ ਕੀ ਹੈ। ਓਏ ਕਾਰਾਗਰੀ ਬਹੁਤ ਸੋਹਣੀ ਕੀਤੀ ਹੋਈ ਹੈ ਯਾਰ, ਉੱਪਰ ਡਿਜ਼ਾਈਨਿੰਗ ਬੜਾ ਸੋਹਣਾ ਕਰਿਆ ਹੋਇਆ ਦੇਖੋ। ਲਓ ਜੀ, ਹੱਥਾਂ ਦੀ ਕਾਰਾਗਰੀ ਹੈ, ਹੱਥਾਂ ਨਾਲ ਸਾਰਾ ਕੁਝ ਤਿਆਰ ਕੀਤਾ ਹੋਇਆ। ਹਾਂਜੀ, ਬਾਕੀ ਇੱਧਰ ਵੀ ਪਿੱਛੇ। ਹਾਂਜੀ ਦੋਸਤੋ, ਇਹ ਤੁਸੀਂ ਜਲ ਮਹਿਲ ਦਾ ਤੁਹਾਨੂੰ ਦਿਖਾਈ ਦਿੱਤਾ ਕਿ ਪਿੱਛੇ ਉਹਦੇ ਨਾਲ ਇੱਕ ਵੈਸੇ ਫੋਟੋ ਸ਼ੂਟ ਲਈ ਫੋਟੋ ਪੁਆਇੰਟ ਕਰਿਆ ਹੋਇਆ ਹੈਗਾ, ਸ਼ੂਟਿੰਗ ਪੁਆਇੰਟ ਆ ਪਿੱਛੇ। ਉਹ ਤੁਹਾਨੂੰ ਦਿਖਾ ਰਿਹਾ ਸਾਹਮਣੇ, ਜਿਵੇਂ ਉਹ ਗੇਟ ਬਣਿਆ ਇੱਕ ਵੈਸੇ ਪੁਰਾਣਾ ਕਲਚਰ ਦਾ ਗੇਟ ਬਣਾਇਆ ਹੋਇਆ, ਉਹਦੇ ਵਿੱਚ ਸ਼ੂਟਿੰਗ ਫੋਟੋ ਸ਼ੂਟ ਹੋਣ ਲਈ। ਤੇ ਬਾਕੀ ਤੁਹਾਨੂੰ ਦੱਸਿਆ ਕਿ ਲੋਕੇਸ਼ਨ ਬੜੀ ਸੋਹਣੀ ਆ। ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਹੋਏ ਨੇ ਇਸ ਜਗ੍ਹਾ ਦੇ ਵਿੱਚ, ਪਿੰਜੌਰ ਗਾਰਡਨ ਦੇ ਵਿੱਚ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਇਹ ਗਾਰਡਨ ਵੇਖਣ ਲਈ, ਗਾਰਡਨ ਦੇ ਵਿੱਚ ਆ ਕੇ ਤੁਸੀਂ ਕਿੱਦਾਂ ਦਾ ਮਹਿਸੂਸ ਕੀਤਾ, ਕਿੱਦਾਂ ਦਾ ਫੀਲ ਕੀਤਾ, ਕੀ ਤੁਹਾਨੂੰ ਇੱਥੇ ਨਵੀਂ ਚੀਜ਼ ਲੱਗੀ, ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।